ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ। ਸਰਕਾਰ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਮਐਸਪੀ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਮੰਨੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਮੰਗੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ, ਹੱਕਾਂ ਲਈ ਲੜਦੇ।
ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਕਿਸਾਨਾਂ ਦਾ ਏਕਾ ਜਿੰਦਾਬਾਦ।
ਬਣਾਉਣੀ ਆ ਬਾਈ, ਸਰਪੰਚ ਸਾਡੀ ਪੰਚਾਇਤ ਕੰਨੀਓਂ ਆਏ ਆ ਬੰਦੇ ਯਾਰ।
ਕੋਈ ਨਹੀਂ, ਕਰ ਲੈ ਬਈ।
ਇੱਥੇ ਕਰ ਲੈ ਫਿਰ ਪੰਚਾਇਤ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਜੋ 13 ਫਰਵਰੀ ਤੋਂ ਧਰਨਾ ਚੱਲਦਾ, 40 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ। ਉਹਨਾਂ ਦਾ ਪੂਰੇ ਭਾਰਤ ਦੇ ਲੋਕਾਂ ਨੂੰ ਕਹਿਣਾ ਸੀ ਕਿ ਆਓ, ਮੈਂ ਤੁਹਾਡੇ ਦਰਸ਼ਨ ਕਰਨੇ ਆ, ਤੁਸੀਂ 4 ਤਰੀਕ ਨੂੰ ਖਨੌਰੀ ਪਹੁੰਚੋ ਵੱਡੀ ਗਿਣਤੀ ਦੇ ਵਿੱਚ। ਉਸੇ ਕੜੀ ਦੇ ਵਿੱਚੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਸਾਡੇ ਪਿੰਡ ਦੀ ਪੰਚਾਇਤ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਹਿੜਾ ਤੇ ਬਲਾਕ ਮਹਿਲ ਕਲਾਂ ਦੀਆਂ ਵੱਡੀ ਗਿਣਤੀ ਦੇ ਵਿੱਚ ਫੌਜਾਂ ਨੇ ਜਿਹੜੀਆਂ ਉਹ ਇਸ ਸਮੇਂ ਟੂਲ ਪਲਾਜ਼ੇ ਤੇ ਬੜਬੜ ਪਹੁੰਚੀਆਂ। ਇੱਥੋਂ ਜਾਣ ਲਈ ਅੱਗੇ ਨੂੰ ਰਵਾਨਾ ਹੋ ਰਹੇ ਹਾਂ। ਮੇਰਾ ਨਾਮ ਕਰਨੈਲ ਸਿੰਘ ਗਾਂਧੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਪਾਲ ਸਿੰਘ ਸਹਿੜਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਬਲਾਕ ਪ੍ਰਧਾਨ ਮਹਿਲ ਕਲਾਂ। ਅੱਜ ਅਸੀਂ ਪੂਰੇ ਭਾਰਤ ਦੇ ਵਿੱਚੋਂ, ਪੂਰਾ ਮੰਨ ਲਓ ਵੀ ਬਾਹਰਲੇ ਸਟੇਟਾਂ ਤੋਂ ਵੀ ਪੂਰਾ ਇਕੱਠ ਹੋਣਾ ਹੈ। ਪੂਰੇ ਪੰਜਾਬ ਦੇ ਵਿੱਚੋਂ, ਸਮੁੱਚੇ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਊਗਾ। ਪੂਰਾ ਭਰਵਾਂ ਹੁੰਗਾਰਾ ਮਿਲਿਆ ਪਿੰਡਾਂ ਦੇ ਵਿੱਚੋਂ। ਆਹ ਦੇਖ ਲਓ, ਰੋਡ ਦੇ ਉੱਤੇ ਹੋਰ ਕੋਈ ਬੱਸ ਨਹੀਂ ਜਾਂਦੀ, ਸਾਰੀਆਂ ਜਥੇਬੰਦੀ ਦੀਆਂ ਬੱਸਾਂ ਹੀ ਜਾ ਰਹੀਆਂ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰੇ 38 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ। ਉਹਨੂੰ ਮੁੱਖ ਰੱਖਦੇ ਸਾਰੇ ਵੀਰਾਂ ਨੇ ਕਿਹਾ ਵੀ ਉਹਦੀ ਜਾਨ ਬਚਾਉਣ ਦੀ ਖਾਤਰ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਉੱਠ ਕੇ ਹੰਭਲਾ ਮਾਰ ਕੇ ਤੁਰ ਰਹੇ ਨੇ। ਵੱਧ ਤੋਂ ਵੱਧ ਮੰਨ ਲਓ ਵੀ ਖਨੌਰੀ ਬਾਰਡਰ ਤੇ ਲੱਖਾਂ ਦੀ ਗਿਣਤੀ 'ਚੋਂ ਇਕੱਠ ਹੋਊਗਾ। ਸਾਡਾ ਬਰਨਾਲਾ ਜ਼ਿਲ੍ਹਾ, ਮੰਨ ਲਓ ਵੀ ਬਰਨਾਲੇ ਜ਼ਿਲ੍ਹੇ 'ਚੋਂ ਵੀ ਆਏ ਨਹੀਂ ਸਾਡੀ, ਪਹਿਲਾਂ ਸਾਨੂੰ ਆਏ ਸੀ ਵੀ ਇੰਨੀ ਕੁ ਗਿਣਤੀ, ਪਰ ਗਿਣਤੀ ਕੋਈ ਨਹੀਂ। ਹੁਣ ਤਾਂ ਆਪ ਮੁਹਾਰੇ ਲੋਕ ਪਿੰਡਾਂ ਦੇ ਵਿੱਚੋਂ ਚਾਰ ਚਾਰ ਪੰਜ ਪੰਜ ਬੱਸਾਂ ਭਰ ਕੇ ਆ ਰਹੇ ਨੇ। ਪੂਰਾ ਵੱਡਾ ਇਕੱਠ ਹੈ।
ਹਾਂਜੀ, ਅੱਜ ਅਸੀਂ ਪਿੰਡ ਸਹੌਰ ਤੋਂ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀਆਂ ਹੀ ਕਿਸਾਨ ਜਥੇਬੰਦੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਸੱਦਾ ਦਿੱਤਾ ਵੀ ਮੇਰੇ ਦਰਸ਼ਨ ਕਰੋ, ਮੈਂ ਤੁਹਾਡੇ ਦਰਸ਼ਨਾਂ ਲਈ ਉਡੀਕ ਰਿਹਾ। ਅੱਜ ਉਹਨਾਂ ਦੇ ਮਤਲਬ ਹੌਸਲਾ ਅਫਜ਼ਾਈ ਕਰਨ ਵਾਸਤੇ, ਉਹਨਾਂ ਦੀ ਜਿਹੜੀ ਰੂਹ ਦੀ ਖੁਰਾਕ ਆ ਇਕੱਠ, ਉਹਦੇ ਵਾਸਤੇ ਖਨੌਰੀ ਬਾਰਡਰ ਚੱਲੇ ਹਾਂ ਜੀ। ਨਛੱਤਰ ਸਿੰਘ ਜੀ, ਜ਼ਿਲ੍ਹਾ ਜਨਰਲ ਸਕੱਤਰ ਬਰਨਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਮੱਘਰ ਸਿੰਘ ਜੀ, ਬਲਾਕ ਦੇ ਮੀਤ ਪ੍ਰਧਾਨ ਬੀਕੇਯੂ ਕਾਦੀਆਂ ਜੀ।
ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਡੇ ਪਿੰਡ ਸਾਇੜਾ ਦੇ ਵਿੱਚੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਸਾਰੀ ਪੰਚਾਇਤ ਸਾਡੀ ਗ੍ਰਾਮ ਪੰਚਾਇਤ, ਸਰਪੰਚ ਸਾਡੇ ਬਲਵਿੰਦਰ ਸਿੰਘ ਜੀ, ਸਾਰੇ ਪਿੰਡ ਨੂੰ ਅਸੀਂ ਨਾਲ ਲੈ ਕੇ ਅੱਜ ਖਨੌਰੀ ਚੱਲੇ ਹਾਂ ਜੀ। ਇਕੱਠ ਪੂਰਾ ਫੁੱਲ ਹੋਊਗਾ ਜੀ ਉੱਥੇ ਅੱਜ। ਡੱਲੇਵਾਲ ਸਾਹਿਬ ਨੇ ਇਹ ਲੋਕਾਂ ਨੂੰ ਅੱਜ ਅਪੀਲ ਕੀਤੀ ਆ ਗਈ ਵੀ ਅੱਜ ਮੈਂ ਜਿਨ੍ਹਾਂ ਲੋਕਾਂ ਦੀਆਂ ਆਪਣੀਆਂ ਜ਼ਮੀਰਾਂ ਜਾਗਦੀਆਂ ਨੇ, ਅੱਜ ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਗਾ। ਸਾਡੀ ਸਾਰੇ ਕਿਸਾਨਾਂ ਨੂੰ ਇਹ ਵੱਧ ਤੋਂ ਅੱਜ ਅਪੀਲ ਆ, ਅੱਜ ਉੱਥੇ ਪੂਰਾ ਫੁੱਲ ਵੱਡਾ ਇਕੱਠ ਕਰਨਾ ਚਾਹੀਦਾ ਜੀ।
ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!